ਦੀਪਾ ਫਿਰ ਦੀਪ ਸਿੰਘ ਫਿਰ ਭਾਈ ਦੀਪ ਸਿੰਘ ਫਿਰ ਬਾਬਾ ਦੀਪ ਸਿੰਘ ਜੀ ਆਂਦੇ ਇੰਨੀ ਸੇਵਾ ਇੰਨੀ ਡਿਗਰੀਆਂ ਲੈ ਕੇ ਵੀ ਉਹਨਾਂ ਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ ਇੱਕ ਦਿਨ ਬਾਬਾ ਦੀਪ ਸਿੰਘ ਜੀ ਲੰਗਰ ਵਿੱਚ ਝੂਠੇ ਭਾਂਡੇ ਮਾਜਰੇ ਸੀ ਤੇ ਇੱਕ ਸਰਪਲੋਹ ਦੇ ਵਾਟਾਟੇ ਨੂੰ ਵਾਰ-ਵਾਰ ਉਹ ਮਾਂਜੀ ਜਾ ਰਹੇ ਸੀ ਵਾਰ-ਵਾਰ ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿਛੇ ਕਰਗੀਆਂ ਵਾਲੇ ਪਾਤਸ਼ਾਹ ਖਲੋਤੇ ਆ ਜਦੋਂ ਪੰਜ ਸੱਤ ਵਾਰ ਬਾਟੇ ਨੂੰ ਬਾਬਾ ਦੀਪ ਸਿੰਘ ਨੇ ਮਾਂਜਿਆ ਨਾ ਤੇ ਸਤਿਗੁਰੂ ਕਹਿਣ ਲੱਗਿਓ ਦੀਪ ਸਿੰਘਾ ਬਾਟਾ ਮਾਂਜਦਾ ਬਾਟਾ ਆਂਦਾ ਨਹੀਂ ਜੀ ਬਾਟਾ ਤਾਂ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ ਫਿਰ ਹੁਣ ਤੂੰ ਕੀ ਮਾਂਜਦਾ ਆਂਦਾ ਸਤਿਗੁਰੂ ਜੀ ਉਸ ਤੇ ਆਪਣਾ ਮੈਂ ਮਨ ਮਾਂਜਦਾ ਮਨ ਉਹ ਦੀਪ ਸਿੰਘਾ ਤੈਨੂੰ ਕਿਤਨਾ ਪਤਾ ਲੱਗੋ ਤੇਰਾ ਮਨ ਮਾਂਜਿਆ ਗਿਆ ਆਂਦਾ ਮਹਾਰਾਜ ਜਦੋਂ ਮੈਂ ਇਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਣਾ ਨਾ ਇਹਦੇ ਵਿੱਚ ਤਸਵੀਰ ਮੈਨੂੰ ਆਪਣੀ ਨਜੜ ਆਉਣੀ